ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ ਦਿੱਲੀ ਦੇ ਵਿੱਚ ਬੀਜੇਪੀ ਆਗੂ ਪਰਵੇਸ਼ ਵਰਮਾ ਦੇ ਵੱਲੋਂ ਇੱਕ ਅਜਿਹਾ ਬਿਆਨ ਦਿੱਤਾ ਗਿਆ ਹੈ, ਜਿਸ ਦੇ ਨਾਲ ਸਿਆਸਤ ਜਿਹੜੀ ਹੈ ਗਰਮਾਈ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦਿਆਂ ਅੱਜ ਆਮ ਆਦਮੀ ਪਾਰਟੀ ਦੇ ਆਗੂ ਤੇ ਐਮਪੀ ਮਲਵਿੰਦਰ ਕੰਗ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਦੇ ਹੋਏ ਪਰਵੇਸ਼ ਵਰਮਾ ਨੂੰ ਮੁਆਫੀ ਮੰਗਣ ਦੇ ਵਾਸਤੇ ਕਿਹਾ ਗਿਆ ਹੈ। ਪੂਰਾ ਮਾਮਲਾ ਕੀ ਹੈ, ਜਾਣ ਲੈਂਦੇ ਆ ਐਮਪੀ ਮਲਵਿੰਦਰ ਕੰਗ ਦੇ ਕੋਲੋਂ।
ਔਰ ਮੇਰੇ ਨਾਲ ਨੀਲ ਗਰਗ ਜੀ, ਸਾਡੇ ਸੀਨੀਅਰ ਲੀਡਰ ਔਰ ਸਪੋਕਸਪਰਸਨ ਹੈ ਪਾਰਟੀ ਦੇ ਸੀਨੀਅਰ, ਮੇਰੇ ਨਾਲ ਬੈਠੇ ਹੈ। ਪੱਤਰਕਾਰ ਵੀਰੋ, ਅੱਜ ਸਵੇਰੇ ਸਵੇਰੇ ਤੁਹਾਨੂੰ ਇਸ ਕਰਕੇ ਕਸ਼ਟ ਦਿੱਤਾ ਹੈ ਕਿਉਂਕਿ ਇਹ ਵਿਸ਼ਾ ਏਡਾ ਜ਼ਰੂਰੀ ਵੀ ਸੀ ਔਰ ਆਪਣੇ ਸਾਰਿਆਂ ਨਾਲ ਸੰਬੰਧਿਤ ਹੈ। ਸਭ ਤੋਂ ਜ਼ਰੂਰੀ ਗੱਲ ਹੈ, ਜਿਹੜੇ ਵਿਸ਼ੇ ਤੇ ਅੱਜ ਮੈਂ ਤੁਹਾਡੇ ਨਾਲ ਰੂਬਰੂ ਹੋ ਰਿਹਾ, ਇਹ ਇਹ ਆਪਣੀਆਂ ਸਾਰੀਆਂ ਭਾਵਨਾਵਾਂ ਨੂੰ ਚੋਟ ਪਹੁੰਚਾਉਣ ਵਾਲਾ, ਸੱਟ ਮਾਰਨ ਵਾਲਾ ਵਿਸ਼ਾ ਆ, ਜਿਹੜਾ ਕੱਲ ਬੀਜੇਪੀ ਦੇ ਲੀਡਰ ਪ੍ਰਵੇਸ਼ ਵਰਮੇ ਨੇ ਜੋ ਬਦ ਜ਼ੁਬਾਨੀ ਦਿੱਲੀ ਦੇ ਵਿੱਚ ਕੀਤੀ ਹੈ। ਇੱਕ ਗੱਲ ਤੇ ਬੜੀ ਸਪਸ਼ਟ ਹੋ ਗਈ ਹੈ ਕਿ ਪੰਜਾਬੀ 'ਚ ਕਹਿੰਦੇ ਬਿੱਲੀ ਥੈਲਿਓਂ ਬਾਹਰ ਆ ਗਈ ਹੈ। ਭਾਜਪਾ ਦੀ ਜਿਹੜੀ ਮਾਨਸਿਕਤਾ ਹੈ ਪੰਜਾਬ ਨੂੰ ਲੈ ਕੇ, ਪੰਜਾਬੀਆਂ ਨੂੰ ਲੈ ਕੇ, ਉਹ ਕੱਲ ਪ੍ਰਵੇਸ਼ ਵਰਮਾ ਨੇ ਜਗ ਜ਼ਾਹਿਰ ਕਰਤੀ। ਕਿਸ ਹੱਦ ਤੱਕ ਇਹ ਨਫ਼ਰਤ ਕਰਦੇ ਆ ਪੰਜਾਬ ਦੇ ਲੋਕਾਂ ਨੂੰ। ਅਖੇ ਜੀ ਪ੍ਰਵੇਸ਼ ਵਰਮਾ ਕੱਲ ਕਹਿ ਰਿਹਾ ਹੈ ਔਰ ਦਿੱਲੀ ਦੀ ਭਾਜਪਾ ਦੀ ਜਿਹੜੀ ਲੀਡਰਸ਼ਿਪ ਹੈ ਉਹਦੀ ਅਗਵਾਈ ਕਰ ਰਿਹਾ ਹੈ ਔਰ ਦੋ ਵਾਰ ਦਾ ਮੈਂਬਰ ਪਾਰਲੀਮੈਂਟ ਰਹਿ ਚੁੱਕਿਆ, ਸਾਬਕਾ ਮੁੱਖ ਮੰਤਰੀ ਦਾ ਮੁੰਡਾ। ਇਹ ਨਹੀਂ ਹੈ ਵੀ ਕੋਈ ਨੌ ਸ਼ਖੀਆ ਵੀ ਕੱਲ ਦਾ ਰਾਜਨੀਤੀ 'ਚ ਕੋਈ ਆਇਆ, ਲੇਕਿਨ ਅੰਦਰਲੀ ਮਾਨਸਿਕਤਾ ਹੈ ਕਿ ਦਿੱਲੀ 'ਚ ਪੰਜਾਬ ਦੇ ਨੰਬਰਾਂ ਦੀਆਂ ਗੱਡੀਆਂ ਬੜੀਆਂ ਘੁੰਮ ਰਹੀਆਂ, ਛੱਬੀ ਜਨਵਰੀ 'ਚ ਕੋਈ ਵੱਡੀ ਵਾਰਦਾਤ ਕਰਨ ਨੂੰ ਕੋਈ ਸਾਜ਼ਿਸ਼ ਨਹੀਂ ਹੋ ਰਹੀ। ਭਾਜਪਾ ਇਸ ਤਰ੍ਹਾਂ ਦੀ ਮਾਨਸਿਕਤਾ ਰੱਖਦੀ ਹੈ। ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਸਮਝਦੇ ਹੋ ਤੁਸੀਂ, ਟੈਰਰਿਸਟ ਸਮਝਦੇ ਹੋ ਤੁਸੀਂ। ਪ੍ਰਵੇਸ਼ ਵਰਮਾ ਜੀ, ਮਾਫੀ ਮੰਗ ਲਓ, ਮਾਫੀ। ਇਹ ਮੈਂ ਤੁਹਾਨੂੰ ਬੜਾ ਸਪਸ਼ਟ ਕਹਿਣਾ ਚਾਹੁੰਦਾ ਅੱਜ ਮੀਡੀਆ ਦੇ ਰਾਹੀਂ। ਤੁਸੀਂ ਜਿਹੜੀ ਦਿੱਲੀ 'ਚ ਰਾਜ ਭਾਗ ਭੋਗਿਆ ਨਾ, ਇਹ ਦਿੱਲੀ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਅਗਰ ਕੁਰਬਾਨੀਆਂ ਦਿੱਤੀਆਂ ਤੇ ਪੰਜਾਬੀਆਂ ਨੇ ਦਿੱਤੀਆਂ। ਔਰ ਸਭ ਤੋਂ ਜ਼ਰੂਰੀ, ਜਿਹੜੀ ਦਿੱਲੀ ਦਾ ਨਕਸ਼ਾ ਬਦਲਿਆ, ਜੋ ਅੱਜ ਹੋਂਦ ਆ ਦਿੱਲੀ ਦੀ, ਜਿਹੜੇ ਪੰਜਾਬੀ ਜਦੋਂ ਵੰਡ ਪਈ ਸੀ, ਪਾਰਟੀਸ਼ਨ ਚ ਉੱਜੜ ਕੇ ਆਏ ਸੀ, ਉਹ 'ਚ ਪੰਜਾਬੀਆਂ ਨੇ ਦਿੱਲੀ ਦੀ ਨੁਹਾਰ ਬਦਲੀ ਆ। ਕਿਹੜੇ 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 ਵਹਿਮ ਚ ਫਿਰਦੇ ਹੋ ਤੁਸੀਂ ਪ੍ਰਵੇਸ਼ ਵਰਮਾ ਜੀ? ਔਰ ਇਹ ਮੈਨੂੰ ਲੱਗਦਾ ਹੈ ਇਹਦੇ ਤੇ ਸਮਾਜ ਦੇ ਹਰੇਕ ਵਰਗ ਨੂੰ ਹਰੇਕ ਵਰਗ ਨੂੰ ਇਹ ਤੇ ਰਿਐਕਟ ਕਰਨਾ ਚਾਹੀਦਾ ਹੈ। ਕੋਈ ਇੱਕ ਪੋਲੀਟੀਕਲ ਪਾਰਟੀਆਂ ਦਾ ਵਿਸ਼ਾ ਨਹੀਂ ਹੈ। ਤੁਸੀਂ ਇੱਕ ਪੂਰੀ ਕਮਿਊਨਿਟੀ ਨੂੰ, ਪੂਰੀ ਜਮਾਤ ਨੂੰ, ਇੱਕ ਪੂਰੇ ਸੂਬੇ ਨੂੰ ਜਦੋਂ ਦਿੱਲੀ ਜਿਹੜੀ ਦੇਸ਼ ਦੀ ਰਾਜਧਾਨੀ ਹੈ, ਉਹਦੇ ਇਲੈਕਸ਼ਨ ਹੋ ਰਹੇ ਔਰ ਤੁਸੀਂ ਇਸ ਹੱਦ ਤੱਕ ਮੀਡੀਆ, ਇੰਟਰਨੈਸ਼ਨਲ ਮੀਡੀਆ ਤੇ ਜਾ ਕੇ ਕਹਿ ਰਹੇ ਹੋ ਕਿ ਜਿਹੜੇ ਪੰਜਾਬ ਦੀਆਂ ਗੱਡੀਆਂ, ਗੱਡੀਆਂ ਤੇ ਉੱਥੇ ਰਾਜਸਥਾਨ ਦੀਆਂ ਵੀ ਹੈ, ਗੱਡੀਆਂ ਉੱਥੇ ਯੂਪੀ ਦੀਆਂ ਵੀ ਹੈ, ਗੱਡੀਆਂ ਤਮਾਮ ਦੇਸ਼ ਦੇ ਵੱਖ-ਵੱਖ ਸੂਬਿਆਂ ਦੀਆਂ ਦਿੱਲੀ 'ਚ ਆਪਾਂ ਸਾਰੇ ਜਾਣੇ ਦੇਖਦੇ ਹਾਂ, ਕਿਉਂਕਿ ਦਿੱਲੀ ਪ੍ਰਵੇਸ਼ ਵਰਮਾ ਦੀ ਹੈ, ਇਹਦੇ ਪਿਓ ਦੀ ਨਹੀਂਗੀ। ਦਿੱਲੀ ਪੰਜਾਬ ਦੀ ਔਰ ਸਾਰੇ ਦੇਸ਼ ਦੀ ਰਾਜਧਾਨੀ ਹੈ, ਕੈਪੀਟਲ ਹੈ, ਸਾਡੀ ਰਾਜਧਾਨੀ ਹੈ ਦਿੱਲੀ ਔਰ ਹਰੇਕ ਬੰਦੇ ਨੇ ਜਾਣਾ ਹੈ ਉੱਥੇ, ਸਾਡਾ ਹੱਕ ਹੈ। ਬੀਜੇਪੀ ਦੇ ਨੇ ਕਹਿਣ ਨਾਲ ਨਹੀਂ ਕੁਝ ਹੋਣਾ। ਲੇਕਿਨ ਇੱਕ ਗੱਲ ਜਿਹੜੀ ਸਭ ਤੋਂ ਜ਼ਰੂਰੀ ਆ, ਜਿਹੜੀ ਲੋਕਾਂ ਨੂੰ ਸਮਝਣੀ ਚਾਹੀਦੀ, ਖਾਸ ਕਰ ਮੇਰੀ ਦਿੱਲੀ ਵਾਲਿਆਂ ਨੂੰ ਬੇਨਤੀ ਆ, ਜਿੰਨੇ ਭੈਣ ਭਰਾ ਦਿੱਲੀ 'ਚ ਬੈਠੇ ਹੋ ਤੁਸੀਂ, ਕਿ ਬੀਜੇਪੀ ਤੁਹਾਡੇ ਪ੍ਰਤੀ ਰਾਏ ਕੀ ਰੱਖਦੀ ਹੈ, ਨਫ਼ਰਤ ਕਿੰਨੀ ਰੱਖਦੀ ਹੈ ਪੰਜਾਬੀਆਂ ਦੇ ਪ੍ਰਤੀ, ਜੋ ਮਾਨਸਿਕਤਾ ਹੈ ਭਾਜਪਾ ਦੀ, ਉਹਦਾ ਪ੍ਰਗਟਾਵਾ ਕੀਤਾ ਇਹਨਾਂ ਨੇ। ਅਪਮਾਨ ਕੱਲਾ ਨਹੀਂ ਕੀਤਾ ਇਹਨਾਂ ਨੇ, ਤੋਹੀਨ ਕੱਲੀ ਨਹੀਂ ਕੀਤੀ ਇਹਨਾਂ ਨੇ, ਜਿਹੜੀ ਬਦਜ਼ਬਾਨੀ ਕੀਤੀ ਆ, ਜਿਹੜੀ ਇਹਨਾਂ ਨੇ ਜਿਹੜਾ ਅਪਮਾਨ ਕੀਤਾ, ਉਹ ਪੂਰੇ ਦੇਸ਼ ਵਾਸਤੇ, ਪੂਰੇ ਦੇਸ਼ ਵਾਸਤੇ ਅਪਮਾਨ ਹੈ, ਕੱਲਾ ਪੰਜਾਬ ਦਾ ਮਸਲਾ ਨਹੀਂਗਾ। ਤੁਸੀਂ ਇਲੈਕਸ਼ਨ 'ਚ ਔਰ ਜਿਹੜੀ ਇੱਕ ਪੋਲਰਾਈਜ਼ ਦੀ ਪੋਲਿਟਿਕਸ ਕਰਨ ਦੇ ਚੱਕਰ 'ਚ ਅੰਨੇ ਹੋਏ ਪੂਰੀ ਕਮਿਊਨਿਟੀ ਨੂੰ ਤੁਸੀਂ ਗਾਲਾਂ ਕੱਢਤੀ ਔਰ ਅੱਤਵਾਦੀ, ਟੈਰਰਿਸਟ ਟੈਰਰਿਸਟ ਕਹਿ ਰਹੇ ਹੋ ਤੁਸੀਂ। ਕੀ ਕਹਿਣਾ ਚਾਹੁੰਦੇ ਆ ਪ੍ਰਵੇਸ਼ ਵਰਮਾ? ਕਲੈਰੀਫਾਈ ਕਰਨ ਜਾਂ ਮਾਫੀ ਮੰਗਣ। ਲੇਕਿਨ ਇੱਕ ਗੱਲ ਬੜੀ ਸਪਸ਼ਟ ਹੈ ਮੀਡੀਆ ਦੇ ਸਾਥੀਓ, ਮੈਂ ਇਹਨਾਂ ਨੂੰ ਬੀਜੇਪੀ ਵਾਲਿਆਂ ਨੂੰ ਦੱਸਣਾ ਚਾਹੁੰਦਾ ਔਰ ਦਿੱਲੀ ਦੇ ਲੋਕਾਂ ਨੂੰ ਖਾਸ ਕਰ ਕਿ ਸਾਵਧਾਨ ਰਹੋ ਇਹ ਲੋਕਾਂ ਤੋਂ। ਇਹ ਹਾਥੀ ਦੇ ਦੰਦ ਦਿਖਾਉਣ ਵਾਲੇ ਤੇ ਖਾਣ ਵਾਲੇ ਹੋਰ ਹੈ ਇਹਨਾਂ ਦੇ। ਇਹ ਅੰਦਰੋਂ ਕਿਸ ਹੱਦ ਤੱਕ ਤੁਹਾਡੇ ਨਾਲ ਨਫ਼ਰਤ ਕਰਦੇ ਆ ਪੰਜਾਬ ਦੇ ਲੋਕਾਂ ਨਾਲ। ਉਹ ਪੰਜਾਬ, ਉਹ ਪੰਜਾਬੀ, ਚਾਹੇ ਉਹ ਦਿੱਲੀ 'ਚ ਬੈਠਾ, ਚਾਹੇ ਪੰਜਾਬ 'ਚ ਬੈਠਾ, ਚਾਹੇ ਹਰਿਆਣੇ 'ਚ, ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ।
ਅੱਗੇ ਵਧਦੇ ਗੱਲ ਕਰਦੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਤਲਵੰਡੀ ਝੋਰਾ ਦਾ ਰਹਿਣ ਵਾਲਾ ਬਹੱਤਰ ਸਾਲਾ ਬਜ਼ੁਰਗ, ਜਿਸ ਦਾ ਨਾਮ ਬਲਵੰਤ ਸਿੰਘ ਹੈ, ਕਿਸੇ ਜਵਾਨ ਦੇ ਨਾਲੋਂ ਘੱਟ ਨਹੀਂ। ਬਲਵੰਤ ਸਿੰਘ ਨੂੰ ਤੇਜ਼ ਦੌੜਨ ਦੇ ਵਿੱਚ ਮਹਾਰਤਾ ਹਾਸਲ ਹੈ ਅਤੇ ਹੁਣ ਤੱਕ ਉਹ ਤਿੰਨ ਸੌ ਪੰਜਾਹ ਦੇ ਕਰੀਬ ਮੈਡਲ ਆਪਣੇ ਨਾਮ ਕਰ ਚੁੱਕਿਆ ਹੈ ਤੇ ਬਹੁਤ ਸਾਰੀਆਂ ਬੇਸ਼ੁਮਾਰ ਟਰੋਫੀਆਂ ਵੀ ਜਿਹੜੀਆਂ ਨੇ ਆਪਣੇ ਨਾਮ ਕਰ ਚੁੱਕਿਆ। ਕੁਝ ਦਿਨ ਪਹਿਲਾਂ ਹੀ ਮਹਾਰਾਸ਼ਟਰ ਤੋਂ ਦੌੜ ਦੇ ਵਿੱਚ ਮੈਡਲ ਹਾਸਲ ਕਰਕੇ ਵਾਪਸ ਪਰਤੇ ਬਲਵੰਤ ਸਿੰਘ ਦੇ ਨਾਲ ਸਾਡੀ ਟੀਮ ਨੇ ਖਾਸ ਗੱਲਬਾਤ ਕੀਤੀ ਹੈ। ਆਓ ਦੇਖਦੇ ਹਾਂ ਖਾਸ ਰਿਪੋਰਟ।
ਤੁਸੀਂ ਦੇਖ ਰਹੇ ਹੋ ਅਨਮਿਊਟ ਚੈਨਲ। ਅੱਜ ਤੁਹਾਨੂੰ ਦਿਖਾਉਂਦੇ ਹਾਂ, ਸੱਤਰ ਸਾਲ ਦਾ ਵਿਅਕਤੀ ਹੈ ਜਿਹਨੇ ਲੱਕੜ ਦਾ ਕੰਮ ਕਰਦਾ ਔਰ ਲੱਕੜ ਦੇ ਕੰਮ ਦੇ ਨਾਲ ਨਾਲ ਖੇਡਾਂ ਦੇ ਵਿੱਚ ਵੀ ਜਿਹੜੇ ਕਾਫੀ ਫੇਮਸ ਹੈ, ਬਹੁਤ ਜ਼ਿਆਦਾ ਜਿੱਤੇ, ਸਾਢੇ ਤਿੰਨ ਸੌ ਮੈਡਲ ਜਿਹੜਾ ਉਹਨਾਂ ਨੇ ਜਿੱਤਿਆ ਦਾ ਔਰ ਹਿੰਦੁਸਤਾਨ ਦੇ ਦੇਸ਼ ਦੇ ਵਿੱਚ ਜਿਹੜੇ ਵੱਖਰੇ ਵੱਖਰੀ ਜਗ੍ਹਾ ਤੋਂ ਉਹਨਾਂ ਨੇ ਮੈਡਲ ਜਿੱਤ ਕੇ ਜਿਹੜੇ ਲਿਆਂਦੇ ਆ ਔਰ ਹਰਿਆਣੇ ਦੇ ਵਿੱਚ ਜਿਸ ਤਰ੍ਹਾਂ ਮੈਡਲ ਜਿੱਤ ਕੇ ਔਰ ਕੱਲ੍ਹ ਜਿਹੜਾ ਬੰਬੇ ਤੋਂ ਮੈਡਲ ਜਿੱਤ ਕੇ ਲਿਆਏ ਆ। ਔਰ ਆਪਾਂ ਗੱਲ ਵੀ ਕਰਦੇ ਭਾਜੀ ਦਾ ਨਾਮ ਭਾਜੀ ਦਾ ਨਾਮ ਬਲਵੰਤ ਸਿੰਘ ਜੀ ਹੈ। ਉਹਨਾਂ ਨਾਲ ਗੱਲ ਕੇ ਗੱਲ ਵੀ ਕਰਦੇ ਵੀ ਉਹਨਾਂ ਦੀ ਸਿਹਤ ਦਾ ਰਾਜ ਕੀ ਆ, ਸੱਤਰ ਸਾਲ ਦੀ ਉਮਰ ਦੇ, ਬਹੱਤਰ ਸਾਲ ਦੀ ਉਮਰ ਦੇ ਵਿੱਚ ਜਿਹੜਾ ਮੈਡਲ ਜਿੱਤਦੇ ਪਏ। ਹਾਂਜੀ ਪਾਪਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਬਲਵੰਤ ਸਿੰਘ ਜੀ।
ਪਾਪਾ ਜੀ, ਕਿੱਥੋਂ ਕਿੱਥੋਂ ਮੈਡਲ ਜਿੱਤੇ ਤੇ ਕਿੰਨੇ ਮੈਡਲ ਜਿੱਤੇ ਤੁਸੀਂ?
ਮੈਂ ਜੀ ਮੈਡਲ ਤੇ ਮੇਰੇ ਕੋਲ ਕੋਈ ਸਾਢੇ ਕੁ ਤਿੰਨ ਸੌ ਮੈਡਲ ਹੋ ਗਿਆ ਹੋਣਾ, ਤੇ ਇੰਨੇ ਹੀ ਸਰਟੀਫਿਕੇਟ ਹੋ ਗਏ, ਇੰਨੀਆਂ ਹੀ ਟਰਾਫੀਆਂ ਹੋ ਗਈਆਂ ਵਾ। ਤੇ ਜਿੱਤਿਆ ਤਾਂ ਮੈਂ ਬਹੁਤ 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 ਦੂਰੋਂ ਜੀ, ਬੰਗਲੌਰੋਂ ਚਾਰ ਪੰਜ ਵਾਰੀ ਤੇ ਸੱਤ ਵਾਰੀ ਤੇ ਮੈਂ ਬੰਬਿਓਂ ਜਿੱਤ ਕੇ ਆਇਆ, ਸੱਤ ਵਾਰੀ ਬੰਬਿਓਂ, ਦਿੱਲੀਓਂ ਵੀ ਪਤਾ ਨਹੀਂ ਸੱਤ ਅੱਠ ਵਾਰੀ, ਤੇ ਇਲਾਹਾਬਾਦ, ਲਖਨਊ, ਤੇ ਹੁਣ ਹੁਣ ਹੈਦਰਾਬਾਦੋਂ ਜਿੱਤ ਕੇ ਆਏ ਫੇਰ ਜੀ।
ਕਿੰਨੀ ਉਮਰ ਕਿੰਨੀ ਹੈ ਤੁਹਾਡੀ ਹੈਗੀ ਜਿਹੜੀ ਉਮਰ ਆ?
ਮੇਰੀ ਜੀ ਇਸ ਵੇਲੇ ਤਿਹੱਤਰਵਾਂ ਸਾਲ ਲੱਗਾ ਮੈਨੂੰ ਜੀ, ਤਿਹੱਤਰਵਾਂ ਸਾਲ ਲੱਗਾ ਜੇ।
ਤਿਹੱਤਰ ਸਾਲ ਦੀ ਉਮਰ ਆ, ਪਰ ਮੈਡਲ ਦੇ ਮੈਡਲ ਜਿੱਤੀ ਜਾਂਦੇ ਤੁਸੀਂ।
ਮੈਂ ਮੈਡਲ ਮੈਡਲ ਵੇਖ ਲਓ, ਮਾਲਕ ਦੀ ਕਿਰਪਾ, ਜਿੱਤੀ ਜਾਣ ਡਏ ਆ। ਹਾਂਜੀ।
ਬਾਪੂ ਜੀ, ਰਾਜ ਕੀ ਹੈ ਇਹਦਾ ਸਿਹਤ ਦਾ?
ਰਾਜੀ ਇਹਦੇ ਜੀ ਕਰਤੱਵ ਤੇ ਹੀ ਆ ਬਸ, ਜਿਹੜੀ ਜਿਹੜੇ ਪਾਸੇ ਮਨ ਨੂੰ ਲਾ ਲਓ ਤੇ ਉਸੇ ਪਾਸੇ ਮਨ ਲੱਗ ਜਾਂਦਾ।
ਕੀ ਖੁਰਾਕ ਹੈ? ਕਿਉਂਕਿ ਤੁਹਾਡੀ ਉਮਰ ਦੇ ਵਿੱਚ ਵੇਖਿਆ ਗਿਆ ਕੋਈ ਬਜ਼ੁਰਗ ਜਿਹੜੇ ਆ ਤੁਰ ਫਿਰ ਨਹੀਂ ਸਕਦੇ, ਮੁੜ ਕੇ ਦ- ਦਵਾਈਆਂ ਤੇ ਰਹਿ ਜਾਂਦੇ ਆ, ਪਰ ਤੁਹਾਡੀ ਸਿਹਤ ਜਿਹੜੀ ਆ ਇੱਕ ਮੈਡਲ ਲਿਆ ਰਹੀ ਆ।
ਮੈਡਲ ਜੀ ਇਸ ਤਰ੍ਹਾਂ ਵਾ ਵੀ ਜਿਹੜਾ ਮੈਂ ਕੁਹਾੜਾ ਫੇਰਦਾ ਨਾ, ਰਾਜ ਬਹੁਤਾ ਤੇ ਉਹ ਉਹ ਕਰੀ ਜਾਂਦਾ ਮੇਰਾ ਸਰੀਰ ਮੇਰਾ ਸੈੱਟ, ਉਹ ਕੁਹਾੜਾ ਕਰਦਾ ਵਾ। ਤੇ ਕੁਹਾੜੇ ਦੇ ਨਾਲ ਨਾਲ ਹੀ ਫਿਰ ਮੈਂ ਸਵੇਰੇ ਦੌੜ ਲਾ ਲਈ ਦੀ ਆ, ਤੇ ਚਾਰ ਕੁ ਵਜੇ ਹੀ, ਅੱਠ ਵਜੇ ਹੀ ਤਾਂ, ਤੇ ਅੱਠ ਵਜੇ ਤੋਂ ਆਣ ਕੇ ਫਿਰ ਛੇ ਸੱਤ ਘੰਟੇ ਕੰਮ ਵੀ ਕਰੀਦਾ ਲੱਕੜ ਦਾ।
ਕਿੰਨੇ ਕਿਲੋਮੀਟਰ ਰੋਜ਼ ਦੌੜ ਲਾਉਂਦੇ ਫਿਰ?
ਮੈਂ ਜੀ ਪੱਚੀ ਤੀਹ ਕਿਲੋਮੀਟਰ ਤਾਂ ਮੈਂ ਦੂਜੇ ਤੀਜੇ ਦਿਨ ਲਾਉਣਾ ਹੀ ਲਾਉਣਾ ਵਾ। ਦੂਜੇ ਤੀਜੇ ਦਿਨ ਮੈਂ ਪੱਚੀ ਕਿਲੋਮੀਟਰ, ਵੀਹ ਕਿਲੋਮੀਟਰ ਇਹ ਲਾਉਣੀ ਹੀ ਲਾਉਣੀ ਆ, ਭਾਵੇਂ ਜੋ ਮਰਜ਼ੀ ਹੋ ਜਾਏ। ਤੇ ਜਿੱਦਣ ਮੇਰੀ ਬਤਾਲੀ ਕਿਲੋਮੀਟਰ ਦੌੜ ਆ, ਉਹ ਮੈਂ ਮਹੀਨੇ 'ਚ ਲਾਉਣੀਆਂ ਤਿੰਨ, ਵੱਧ ਨਹੀਂ ਲਾਉਣੀ, ਤਿੰਨ ਲਾਉਣੀਆਂ। ਉਹ ਸਾਰਾ ਐਰਕਾ ਮੈਂ ਨਾ ਹੁਣ ਛੱਡ ਦੇਣੀ ਆ, ਮੈਂ ਬਤਾਲੀ ਕਿਲੋਮੀਟਰ ਛੱਡ ਦੇਣੀ ਆ।
ਕਹਿੰਦੇ ਤੁਸੀਂ ਜਿੰਨੇ ਵੀ ਕੰਪੀਟੀਸ਼ਨ ਕੀਤੇ ਆ, ਉਹਦੇ ਵਿੱਚ ਤੁਸੀਂ ਮੈਡਲ ਹੀ ਗੋਲਡ ਮੈਡਲ ਜਿੱਤ ਕੇ ਲਿਆਏ ਹੋ, ਕਾਰਨ ਇਹਦਾ ਕੀ ਹੈ?
ਇਹਦਾ ਕਾਰਨ ਬਸ ਇਹੋ ਹੀ ਆ ਜੀ, ਸਰੀਰ ਦੀ ਆ ਤੰਦਰੁਸਤੀ ਚਾਹੀਦੀ ਆ। ਬਾਕੀ ਪੰਜ ਪੰਜ ਗੋਲਡ ਮੈਡਲ ਲਏ ਆ ਜੀ ਮੈਂ, ਪੰਜ ਪੰਜ ਗੋਲਡ ਮੈਡਲ। ਮੈਂ ਜਿੱਥੇ ਵੀ ਜਾਂਦਾ ਰਿਹਾ, ਲਖਨਊ ਗਿਆ ਉੱਥੋਂ ਪੰਜ ਗੋਲਡ ਮੈਡਲ ਲਏ, ਹਾਂਜੀ, ਇਲਾਹਾਬਾਦ ਗਿਆ ਉੱਥੋਂ ਪੰਜ ਗੋਲਡ ਮੈਡਲ ਲਏ, ਇੱਥੋਂ ਜੀ ਲਖਨਊ ਤੋਂ ਉੱਥੇ ਵੀ ਪੰਜ, ਬੰਗਲੌਰ ਤੋਂ ਪੰਜ, ਮਤਲਬ ਜਿੱਥੇ ਜਾਂਦਾ ਰਿਹਾ ਪੰਜ ਪੰਜ ਗੋਲਡ ਮੈਡਲ ਮੈਂ ਲੈਂਦਾ ਰਿਹਾ।
ਫਿਰ ਤੁਸੀਂ ਲੱਕੜ ਦਾ ਕੰਮ ਕਰਦੇ ਹੋ, ਇਹਦੇ ਵਾਸਤੇ ਕੋਈ ਪੈਸੇ ਵੀ ਚਾਹੀਦੇ ਹੁੰਦੇ ਆ ਜਦੋਂ ਤੁਸੀਂ ਬਾਹਰ ਜਾਂਦੇ ਹੋ, ਫਿਰ ਉਹ ਕਿੱਦਾਂ ਮੈਨੇਜ ਕਰਦੇ ਹੋ?
ਹਾਂਜੀ। ਉਹ ਜੀ ਫਿਰ ਇਸ ਤਰ੍ਹਾਂ ਵਾ ਵੀ ਮੇਰੀ ਸਪੋਰਟ ਬੜੀ ਕਰਦੇ ਆ, ਬਿਆਸ ਪਿੰਡ ਤੋਂ ਆ ਰਣਜੀਤ ਸਿੰਘ ਤੇ ਰਸਪਾਲ ਸਿੰਘ, ਰਸਪਾਲ ਸਿੰਘ ਢੀਂਡਸਾ ਬਹੁਤ ਮਦਦ ਕਰਦੇ ਮੇਰੀ ਜੀ।
ਹਾਂਜੀ।
ਤੇ ਮੈਨੂੰ ਹੁਣ ਵੀ ਆਖਣ ਡੇ ਆ, ਹੁਣ ਮੈਂ ਪਿੱਛੇ ਗਿਆ ਹਾਂ ਤੇ ਫਿਰ ਮੈਨੂੰ ਰੁਪਈਆ ਪੰਜ ਹਜ਼ਾਰ ਦਿੱਤਾ ਉਹਨਾਂ ਵੀ ਇਹ ਕਹਿੰਦਾ ਖੁਰਾਕ ਖਾਣੀ ਆ। ਤੇ ਮੈਂ ਜੀ ਨਹੀਂ ਪੜ੍ਹਿਆ, ਮੈਂ ਇੱਕ ਇੱਕ ਜਮਾਤ ਵੀ ਨਹੀਂ ਪੜ੍ਹਿਆ।
ਤੁਸੀਂ ਪੜ੍ਹੇ ਦੇ ਕਿੰਨਾ ਹੋ? ਤੇ ਫਿਰ ਨਾਲ ਕੌਣ ਤੁਹਾਡੇ ਜਾਂਦਾ ਜਦੋਂ ਗੇਮਾਂ ਦੇ ਵਿੱਚ ਜਾਂਦੇ?
ਇਹ ਜੀ ਮੇਰਾ ਭਤੀਜਾ ਇੱਕ ਮੋਨੂ ਨਾਲ ਜਾਂਦਾ ਮੇਰੇ, ਉਹੋ ਹੀ ਮੈਨੂੰ ਖੜਦਾ, ਉਹੋ ਹੀ ਲਿਆਉਂਦਾ ਤੇ ਉਹੋ ਹੀ ਮੈਨੂੰ ਸਾਰੇ ਕੰਮ ਸਿਖਾਉਂਦਾ ਜੀ।
ਕਿੰਨੀ ਕੁ ਖੁਸ਼ੀ ਮਿਲਦੀ ਫਿਰ ਜਦੋਂ ਮੈਡਲ ਜਿੱਤ ਕੇ ਲਿਆਉਂਦੇ ਜਦੋਂ?
ਮੈਨੂੰ ਜਦੋਂ ਮੈਡਲ ਜਿੱਤ ਕੇ ਲਿਆਈਦਾ ਤਾਂ ਫਿਰ ਤੇ ਦਿਲ ਇਸ ਤਰ੍ਹਾਂ ਹੋ ਜਾਂਦਾ ਵੀ ਕੋਈ ਗੱਲ ਹੀ ਜੇ ਕੋਈ ਸਾਰਾ ਮੁਲਕ ਹੀ ਆ ਗਿਆ ਜਿੱਤ ਕੇ।
ਹਾਂਜੀ ਬਾਪੂ ਜੀ, ਜਿਹੜੀ ਸਿਹਤ ਦਾ ਰਾਜ ਹੈ, ਅੱਜ ਕੱਲ੍ਹ ਨੌਜਵਾਨ ਨਹੀਂ ਇੱਦਾਂ ਦੇ ਹੈਗੇ, ਕਿਉਂਕਿ ਅੱਜ ਨਹੀਂ ਸਿਹਤਾਂ ਇੱਦਾਂ ਦੀਆਂ, ਕੀ ਸਿਹਤ ਦਾ ਰਾਜ ਹੈ ਜਿਹੜਾ ਲੋਕਾਂ ਨੂੰ ਕਰਨਾ ਚਾਹੀਦਾ?
ਮੈਂ ਜੀ ਮੈਂ ਤਾਂ ਇਹੋ ਗੱਲ ਕਹੂੰਗਾ ਨੌਜਵਾਨਾਂ ਨੂੰ ਵੀ ਨਸ਼ਾ ਨਾ ਕਰਿਓ, ਕੋਈ ਵੀ ਨਸ਼ਾ ਨਾ ਕਰਿਓ। ਕਿਹੜਾ ਖਿਡਾਰੀ ਬਣ ਜਾ, ਅਤੇ ਖਿਡਾਰੀ ਦਾ ਬਹੁਤ ਮੁੱਲ ਵਾ, ਖਿਡਾਰੀ ਬ- ਬਣੋ ਜੀ, ਅਤੇ ਬਾਕੀ ਉਹਦੀ ਉਹਦੇ ਹੱਥ ਵੱਸ ਆ ਤੰਦਰੁਸਤ।
ਬਾਪੂ ਜੀ, ਕਿਸੇ ਵੇਲੇ ਇੱਦਾਂ ਵੀ ਹੋਇਆ?
ਹਰਿਆਣੇ ਦੀ ਗੱਲ ਵਾ ਫਿਰ, ਉਦੋਂ ਮੈਂ ਦੂਜੇ ਨੰਬਰ 'ਤੇ ਆਇਆ ਉੱਥੇ।
ਦੂਜੇ ਨੰਬਰ 'ਤੇ?
ਹਾਂਜੀ, ਉੱਥੇ ਮੈਂ ਦੂਜੇ ਨੰਬਰ 'ਤੇ ਆਇਆ।
ਬਾਪੂ ਜੀ, ਜਦੋਂ ਫਿਰ ਆਉਂਦੇ ਹੋ, ਪਰਿਵਾਰ 'ਚ ਖੁਸ਼ੀ ਕਿੰਨੀ ਕੁ ਹੁੰਦੀ ਆ? ਕਿਉਂਕਿ ਮੈਡਲ ਜਿੱਤ ਕੇ ਬੜੀ ਵੱਡੀ ਗੱਲ ਹੁੰਦੀ ਕਿਸੇ ਨੇ ਮੈਡਲ ਜਿੱਤਿਆ, ਤੇ ਫਿਰ ਪਰਿਵਾਰ 'ਚ ਖੁਸ਼ੀ ਕਿੰਨੀ ਕੁ ਹੁੰਦੀ ਹੈ?
ਬਹੁਤ ਜ਼ਿਆਦਾ ਜੀ, ਲਾਗੇ ਲਾਗੇ ਭੈਣ ਭਰਾ ਵੀ, ਗੁਆਂਢੀ ਵੀ ਬੜੇ ਖੁਸ਼ ਹੁੰਦੇ ਆ ਵੀ ਸਾਡਾ ਵੀ ਬੰਦਾ ਜਿੱਤ ਕੇ ਆਇਆ ਬਾਹਰੋਂ।
ਬਾਪੂ ਜੀ, ਖੇਡਾਂ 'ਚ ਤੁਸੀਂ ਹੀ ਕਿ ਪਰਿਵਾਰ 'ਚ ਹੋਰ ਵੀ ਕੋਈ ਖੇਡਾਂ ਦੇ ਵਿੱਚ ਪਹਿਲਾਂ ਹੈਗਾ ਸੀ?
ਇਹ ਜੀ ਮੇਰੇ ਮੇਰਾ ਪਰਿਵਾਰ ਸਾਰਾ ਹੀ ਪਹਿਲਾਂ ਖੇਡਾਂ 'ਚ ਹੀ, ਭਲਵਾਨੀ ਕਰਦੇ ਸੀ, ਕਬੱਡੀਆਂ ਖੇਡਦੇ ਸੀ। ਮੇਰੇ ਚਾਚੇ ਵੀ, ਮੇਰਾ ਪਿਤਾ ਜੀ ਵੀ ਬਹੁਤ ਕਬੱਡੀ ਖੇਡਦਾ ਸੀ, ਪ ਘੁਲਦਾ ਬਹੁਤ ਵਧੀਆ ਸੀ। ਅਤੇ ਗਾੜੀ ਫਿਰ ਮਾਲਕ ਦੀ ਕਿਰਪਾ, ਮੈਂ ਵੀ ਇਹ ਕੋਈ ਵੀਹ ਪੱਚੀ ਸਾਲ ਕਬੱਡੀ ਖੇਡੀ। ਇੱਕ ਸ਼ਰਿੰਦਰ ਸਿੰਘ ਆ ਐਮ ਏ ਤੋਂ, ਅਤੇ ਉਹ ਵੀ ਮੇਰੇ ਨਾਲ ਹੀ ਆ ਜੀ, ਮੈਂ ਉਸਤਾਦ ਹੀ ਕਹਿੰਦਾ ਉਹਨੂੰ ਵੀ।
ਹਾਂਜੀ।
ਅਤੇ ਉਹ ਵੀ ਉਹਦੇ ਨਾਲ ਹੀ ਮੈਂ ਵਾਹਵਾ ਚਿਰ ਕਬੱਡੀ ਖੇਡੀ ਆ। ਅਤੇ ਹੁਣ ਇਸ ਟਾਈਮ 'ਤੇ ਤਾਂ ਉਹ ਮੇਰੇ ਹਿਸਾਬ ਨਾਲ ਉਹਨੂੰ ਦੱਸਿਆ ਨਹੀਂ, ਨਹੀਂ ਤਾਂ ਉਹਨੇ ਆ ਜਾਣਾ ਸੀ ਇੱਥੇ ਹੁਣੇ ਹੀ।
ਇੱਥੇ ਵੀ ਪਿੰਡ ਵਾਸੀਆਂ ਨੂੰ ਵੀ ਸਿਖਾਉਂਦੇ ਹੋ ਤੁਸੀਂ ਦੌੜ ਕਰਨਾ?
ਮੈਂ ਜੀ ਜਿੱਥੇ ਜਿੱਥੇ ਸਿਖਾਈ ਆ, ਮੈਂ ਕਦੀ ਕਿਸੇ ਕੋਲ ਪੈਸਾ ਨਹੀਂ ਲਿਆ।
ਆਉਂਦੇ ਸਿੱਖਣ ਤੁਹਾਡੇ ਕੋਲ ਪਿੰਡ ਦੇ ਕੋਈ ਆਉਂਦਾ?
ਇਹ ਆ ਲਾਗੇ ਲਾਗੇ ਆ ਭੁੱਲਰੀ ਸੀ, ਭੁੱਲਰਾਂ ਦੀਆਂ ਕੁੜੀਆਂ ਵੀ ਆਉਂਦੀਆਂ ਰਹੀਆਂ ਮੇਰੇ ਕੋਲ, ਮੁੰਡੇ ਵੀ ਆਉਂਦੇ ਰਹੇ, ਅਤੇ ਮੈਂ ਬਹੁਤ ਸਿਖਲਾਈ ਦਿੱਤੀ ਆ। ਅਤੇ ਕਦੀ ਕਿਸੇ ਕੋਲ ਇਹ ਆ ਮੈਂ ਪਾਣੀ ਦਾ ਘੁੱਟ ਨਹੀਂ ਪੀ ਕੇ ਵੇਖਿਆ ਨਾ। ਬਾਕੀ ਮੈਂ ਬੱਕਰੀਆਂ ਦਾ ਦੁੱਧ ਵੀ ਮੁਫਤ ਹੀ ਪਿਆਉਂਦਾ ਲੋਕਾਂ ਨੂੰ ਵੀ ਜਾਓ ਜਿਹੜਾ ਮਰਜ਼ੀ ਚੋ ਕੇ ਲੈ ਜਾਓ ਜੀ, ਅਤੇ ਦੁਨੀਆ ਠੀਕ ਹੋ ਜਾਂਦੀ ਜੀ।
ਸੋ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਅੰਮ੍ਰਿਤਸਰ ਪੰਜਾਬ ਪੁਲਿਸ ਅਤੇ ਜੀਆਰਪੀ ਆਰਪੀਐਫ ਪੁਲਿਸ ਟੀਮ ਦੇ ਵੱਲੋਂ ਛੱਬੀ ਜਨਵਰੀ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਰੇਲਵੇ ਸਟੇਸ਼ਨ ਸਰਚ ਅਭਿਆਨ ਚਲਾਇਆ ਗਿਆ, ਜਿਸ ਦੇ ਚੱਲਦੇ ਅੰਮ੍ਰਿਤਸਰ ਪੁਲਿਸ ਦੇ ਜਵਾਨਾਂ ਦੇ ਵੱਲੋਂ ਰੇਲਵੇ ਸਟੇਸ਼ਨ ਦੇ ਉੱਤੇ ਪਹੁੰਚ ਕੇ ਯਾਤਰੀਆਂ ਦੇ ਸਮਾਨ ਦੀ ਚੈਕਿੰਗ ਕੀਤੀ ਗਈ ਹੈ ਅਤੇ ਯਾਤਰੀਆਂ ਨੂੰ ਲਵਾਰਿਸ ਚੀਜ਼ਾਂ ਨੂੰ ਹੱਥ ਲਗਾਉਣ ਅਤੇ ਉਹਨਾਂ ਦੀ ਸੂਚਨਾ ਜਿਹੜੀ ਹੈ ਪ੍ਰਸ਼ਾਸਨ ਨੂੰ ਦੇਣ ਦੇ ਸੰਬੰਧੀ ਜਿੱਥੇ ਜਾਗਰੂਕਤਾ ਫੈਲਾਈ ਗਈ, ਉੱਥੇ ਹੀ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਏਸੀਪੀ ਅਰਵਿੰਦ ਮੀਨਾ ਨੇ ਦੱਸਿਆ ਕਿ ਅੰਮ੍ਰਿਤਸਰ ਪੰਜਾਬ ਪੁਲਿਸ ਤੇ ਜੀਆਰਪੀ ਤੇ ਆਰਪੀਐਫ ਪੁਲਿਸ ਦੇ ਵੱਲੋਂ ਅੱਜ ਛੱਬੀ ਜਨਵਰੀ ਨੂੰ ਲੈ ਕੇ ਸੁਰੱਖਿਆ ਪ੍ਰਬੰਧਾਂ ਦਾ ਜਿੱਥੇ ਜਾਇਜ਼ਾ ਲਿੱਤਾ ਗਿਆ ਹੈ, ਉੱਥੇ ਹੀ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਉੱਤੇ ਸਰਚ ਅਭਿਆਨ ਵੀ ਚਲਾਇਆ ਗਿਆ, ਜਿਸ ਦੇ ਚੱਲਦਿਆਂ ਰੇਲਵੇ ਸਟੇਸ਼ਨ ਦੇ ਉੱਤੇ ਪਹੁੰਚੇ ਯਾਤਰੀਆਂ ਦੇ ਸਮਾਨ ਦੀ ਜਿੱਥੇ ਚੈਕਿੰਗ ਕੀਤੀ ਗਈ ਹੈ, ਉੱਥੇ ਹੀ ਸੁਰੱਖਿਆ ਪ੍ਰਬੰਧਾਂ ਦੇ ਪ੍ਰਤੀ ਉਹਨਾਂ ਨੂੰ ਸੁਚੇਤ ਵੀ ਕੀਤਾ ਗਿਆ। ਇਸ ਮੌਕੇ ਤੇ ਰੇਲਵੇ ਸਟੇਸ਼ਨ ਦੇ ਉੱਤੇ ਲਵਾਰਿਸ ਚੀਜ਼ਾਂ ਦੀ ਵੀ ਚੈਕਿੰਗ ਕੀਤੀ ਗਈ ਅਤੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਵੀ ਕੀਤੇ ਗਏ ਨੇ।
ਉਹਨਾਂ ਨੇ ਕਿਹਾ ਕਿ ਅੱਜ ਸਵੇਰ ਤੋਂ ਹੀ ਸਾਡੇ ਵੱਲੋਂ ਪੂਰੀ ਰਿਹਾਸਲ ਕੀਤੀ ਜਾ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਸ਼ਹਿਰ ਦੇ ਆਉਣ ਜਾਣ ਵਾਲੇ ਜਿੰਨੇ ਵੀ ਰਸਤੇ ਨੇ, ਪੂਰੀ ਤਰ੍ਹਾਂ ਦੇ ਨਾਲ ਉੱਥੇ ਨਾਕਾਬੰਦੀ ਕੀਤੀ ਹੋਈ ਹੈ, ਚੈਕਿੰਗ ਚੱਲ ਰਹੀ ਹੈ। ਉਹਨਾਂ ਦੱਸਿਆ ਕਿ ਸੀਸੀਟੀਵੀ ਕੈਮਰਿਆਂ ਦੇ ਉੱਤੇ ਵੀ ਸਾਡੀਆਂ ਟੀਮਾਂ ਜਿਹੜੀਆਂ ਨੇ ਪੂਰੀ ਨਿਗਾਹ ਬਣਾ ਕੇ ਬੈਠੀਆਂ ਨੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤ ਜਿਹੜੀ ਹੈ ਸ਼ਰਾਰਤੀ ਅਨਸਰ ਨਾ ਕਰ ਸਕੇ। ਸ਼ਹਿਰ ਦੇ ਵਿੱਚ ਛੱਬੀ ਜਨਵਰੀ ਗਣਤੰਤਰ ਦਿਵਸ ਦਾ ਦਿਹਾੜਾ ਜਿਹੜਾ ਅਮਨ ਸ਼ਾਂਤੀ ਦੇ ਨਾਲ ਮਨਾਇਆ ਜਾ ਸਕੇ। ਪੁਲਿਸ ਅਧਿਕਾਰੀਆਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕੋਈ ਵੀ ਉਹਨਾਂ ਨੂੰ ਸ਼ੱਕੀ ਵਿਅਕਤੀ ਦਿਸਦਾ ਹੈ ਜਾਂ ਕੋਈ ਲਵਾਰਸ ਚੀਜ਼ ਦਿਖਦੀ ਹੈ ਤਾਂ ਉਹ ਤੁਰੰਤ ਸੂਚਨਾ ਜਿਹੜੀ ਹੈ ਪੁਲਿਸ ਅਧਿਕਾਰੀਆਂ ਨੂੰ ਦੇਣ।
Under the guidance of senior officers and Commissioner of Police Shri G P S Bhullar साहब, आ, उनके गाइडेंस के अंदर हम लोग जितने भी पब्लिक प्लेसेस हैं कि रेलवे स्टेशन से बस स्टैंड, उन्होंने स्ट्रिक्ट चेकिंग कर रहे हैं। हमारे रेलवे स्टेशन पे तीन टीमें बनाई गई हैं, जी जी आर पी की ते आर पी एफ की ते लोकल पुलिस। हम लोगों ने यहाँ पे काफ़ी स्ट्रिक्ट चेकिंग की है। ਸਾਡੇ ਨਾਲ एंटी सबोटेज टीम भी थी और डॉग स्क्वाड भी थे। तो हम लोगों ने जितने भी सस्पेक्टेड प्लेस थे, लाइक पार्किंग एरिया हो गया और जो भी थोड़ा सा लेफ्ट आउट प्लेस होता है रेलवे स्टेशन पे, जहाँ पे लोग कुछ गलत हरकत कर सकते हैं, उन्होंने भी चेकिंग की थी है।
ਸਰ, ਕਿੰਨੀਆਂ ਟੀਮਾਂ ਚੈਕਿੰਗ ਕਰ ਰਹੀਆਂ?
हाँ, हमारे साथ लगभग अराउंड पचास पीपल थे। उनमें तीन टीमें बनाई गई थी। एक टीम को आउटसाइड पार्किंग का जिम्मा दिया गया था, तो दो, दो टीमों को इनसाइड the railway station का जिम्मा दिया गया था।
लोगों का कैसा सहयोग मिलेगा?
लोगों का बहुत अच्छा सहयोग मिल रहा है, तो लोग काफ़ी कोऑपरेट कर रहे हैं हमारे साथ चेकिंग में।
सीसी कैमरे से भी नजर रखी जा रही है?
हाँ जी, सी सी टी वी कैमरे भी से भी नज़र रखी जा रही है। इनसाइड the premises G R P ते आर पी एफ कैमरों पे नज़र रख रहे हैं और आउटसाइड the premises हम लोकल पुलिस नज़र रख रहे
नाकेबंदी भी की है, चालान भी किए जा रहे हैं?
हैं। हाँ जी, नाकेबंदी बहुत स्ट्रिक्ट की जा रही है। नाइट को भी डोमिनेशन और डिप्लॉयमेंट बहुत ज़्यादा है पुलिस का और दिन में भी नाकेबंदी ते चालान बहुत ज़्यादा किए जा रहे हैं।
पब्लिक को क्या अपील करना?
पब्लिक से यही अपील है कि that public is the ears and eyes of the police, so I will appeal them, please cooperate with police and whenever you got any information regarding any uh, uh, suspected person, please inform the local police.
Punjab ਦੇ ਵਿੱਤ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਰਪਾਲ ਚੀਮਾ ਦਿੱਲੀ ਪਹੁੰਚੇ, ਜਿੱਥੇ ਵਿਧਾਨ ਸਭਾ ਚੋਣਾਂ ਦੇ ਵਿੱਚ ਦਿੱਲੀ ਦੇ ਤਿਲਕ ਨਗਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਰਨੈਲ ਸਿੰਘ ਦੇ ਲਈ ਡਟ ਕੇ ਚੋਣ ਪ੍ਰਚਾਰ ਕਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸੱਤਾ ਚੱਲ ਰਹੀ ਹੈ ਤੇ ਸੱਤਾ ਦੇ ਵਿੱਚ ਹੀ ਰਹੇਗੀ ਆਮ ਆਦਮੀ ਪਾਰਟੀ, ਲੋਕ ਕੰਮ ਦੇ ਆਧਾਰ ਤੇ ਵੋਟ ਪਾਉਣਗੇ। ਦਿੱਲੀ ਦੇ ਵਿੱਚ ਸਕੂਲਾਂ, ਹਸਪਤਾਲਾਂ ਅਤੇ ਦੋ ਸੌ ਯੂਨਿਟ ਮੁਫਤ ਬਿਜਲੀ ਦਾ ਲੋਕ ਭਰਪੂਰ ਫਾਇਦਾ ਲੈ ਰਹੇ ਨੇ ਅਤੇ ਲੋਕ ਚਾਹੁੰਦੇ ਨੇ ਕਿ ਇਹ ਫਾਇਦਾ ਉਹਨਾਂ ਨੂੰ ਹਮੇਸ਼ਾ ਮਿਲਦਾ ਰਹੇ, ਜਿਸ ਦੇ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਵਾਰ ਫਿਰ ਤੋਂ ਦਿੱਲੀ ਦੇ ਵਿੱਚ ਬਣਦੀ ਨਜ਼ਰ ਆਵੇ।
ਦੇਖੋ, ਅੱਜ ਜਰਨੈਲ ਸਿੰਘ ਜੀ ਦੀ ਜਿੱਤ ਦੇ ਉੱਤੇ ਲੋਕਾਂ ਨੇ ਮੋਹਰ ਲਾਈ ਆ। ਆ ਵੱਡੀ ਗਿਣਤੀ ਦੇ ਵਿੱਚ ਬਾਜ਼ਾਰ 'ਚ ਲੋਕ ਆਪ ਮੁਹਾਰੇ ਆ ਕੇ ਸਰਦਾਰ ਜਰਨੈਲ ਸਿੰਘ ਜੀ ਦਾ ਸਵਾਗਤ ਕਰ ਰਹੇ ਨੇਗੇ। ਅਰਵਿੰਦ ਕੇਜਰੀਵਾਲ ਜੀ ਦੀ ਜਿੱਤ ਤੇ ਮੋਹਰ ਲਾ ਰਹੇ ਨੇਗੇ। ਲੋਕ ਨੱਚ ਰਹੇ ਨੇ, ਭੰਗੜੇ ਪਾ ਰਹੇ ਨੇ ਔਰ ਇਸ ਗੱਲ ਦਾ ਸਬੂਤ ਆ ਕਿ ਪੰਜ ਤਰੀਕ ਨੂੰ ਝਾੜੂ ਜਿਹੜਾ ਉਹ ਜਿੱਤ ਪ੍ਰਾਪਤ ਕਰੂਗਾ। ਸਰਦਾਰ ਜਰਨੈਲ ਸਿੰਘ ਜੀ ਚੌਥੀ ਵਾਰ ਵਿਧਾਨ ਸਭਾ ਜਿੱਤਣਗੇ। ਤੋਂ ਪਹਿਲੀ ਵਾਰ ਇਲੈਕਸ਼ਨ ਲੜੀ ਸੀ, ਇਹਨਾਂ ਦਾ ਮਾਰਜਨ ਦੋ ਹਜ਼ਾਰ ਸੀ। ਜੋ ਦੂਜੀ ਵਾਰ ਲੜੀ ਤਾਂ ਵੀਹ ਹਜ਼ਾਰ ਹੋ ਗਿਆ, ਜੋ ਤੀਜੀ ਵਾਰ ਲੜੀ ਤਾਂ ਤੀਹ ਹਜ਼ਾਰ ਹੋ ਗਿਆ। ਮੈਂ ਸਮਝਦਾ ਹੁਣ ਚੌਥੀ ਵਾਰ ਲੜ ਰਹੇ ਨੇ ਤਾਂ ਚਾਲੀ ਹਜ਼ਾਰ ਤੋਂ ਵੱਧ ਦਾ ਮਾਰਜਨ ਦੇ ਨਾਲ ਇਹ ਜਿੱਤ ਪ੍ਰਾਪਤ ਕਰਨਗੇ।
ਕੀ ਲੱਗਦਾ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਹੋਊਗੀ?
ਬਿਲਕੁਲ, ਆਮ ਆਦਮੀ ਪਾਰਟੀ ਆਪਣੇ ਸਾਰੇ ਪੁਰਾਣੇ ਰਿਕਾਰਡ ਤੋੜੂਗੀ ਔਰ ਸੱਤਰਾਂ ਤੋਂ ਸੱਤਰ ਸੀਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰੂਗੀ। ਕਾਂਗਰਸ ਵੀ ਜ਼ੀਰੋ ਤੇ ਆਊਟ ਹੋਊਗੀ ਔਰ ਭਾਰਤੀ ਜਨਤਾ ਪਾਰਟੀ ਵੀ ਜ਼ੀਰੋ ਤੇ ਆਊਟ ਹੋਊਗੀ।
ਪੰਜਾਬ ਤੋਂ ਕਿਸ ਤਰੀਕੇ ਦਾ ਸਹਿਯੋਗ ਮਿਲਦਾ ਹੈ? ਤੁਸੀਂ ਆਪ ਪਹੁੰਚੇ ਹੋ।
ਸਾਡੇ ਪੰਜਾਬ ਦੇ ਸਾਰੇ ਮੰਤਰੀ, ਸਾਡੇ ਸਾਰੇ ਵਲੰਟੀਅਰ ਪਾਰਟੀ ਦਾ ਪ੍ਰਚਾਰ ਕਰਨ ਲਈ ਦਿੱਲੀ ਪਹੁੰਚੇ ਹੋਏ ਨੇਗੇ। ਬਹੁਤ ਭਾਰੀ ਰਿਸਪਾਂਸ ਮਿਲ ਰਿਹਾ ਹੈਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਰੈਲੀਆਂ ਕਰ ਰਹੇ ਨੇਗੇ, ਸਾਡੇ ਸਾਰੇ ਮੰਤਰੀ ਰੈਲੀਆਂ ਕਰ ਰਹੇ ਨੇਗੇ ਔਰ ਇਸ ਗੱਲ ਦਾ ਸਬੂਤ ਆ, ਅੱਜ ਦਾ ਇਹ ਜਿਹੜਾ ਲੋਕਾਂ ਦਾ ਇਕੱਠ ਆ, ਇਸ ਗੱਲ ਦਾ ਸਬੂਤ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਵੱਡੀ ਜਿੱਤ ਪ੍ਰਾਪਤ ਕਰ ਰਹੀ ਹੈ।
ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਤਿਲਕ ਨਗਰ ਵਿਧਾਨ ਸਭਾ ਜਦੋਂ ਤੋਂ ਆਮ ਆਦਮੀ ਪਾਰਟੀ ਬਣੀ ਹੈ, ਹਰ ਵਾਰ ਜਿੱਤ ਦੇ ਨਵੇਂ ਰਿਕਾਰਡ ਦਰਜ ਕਰਦੀ ਹੈ। ਦੋ ਹਜ਼ਾਰ ਤੇਰਾਂ ਤੋਂ ਜ਼ਿਆਦਾ ਵੋਟਾਂ ਦੋ ਹਜ਼ਾਰ ਪੰਦਰਾਂ ਚ, ਦੋ ਹਜ਼ਾਰ ਪੰਦਰਾਂ ਤੋਂ ਜ਼ਿਆਦਾ ਵੋਟਾਂ ਦੋ ਹਜ਼ਾਰ ਵੀਹ ਚ ਤੇ ਹੁਣ ਦੋ ਹਜ਼ਾਰ ਪੱਚੀ ਦਾ ਸੀਨ ਤੁਹਾਡੇ ਸਾਹਮਣੇ ਹੈ। ਅੱਠ ਫਰਵਰੀ ਤੋਂ ਪਿਛਲੀ ਸਾਰੀ ਵੋਟਾਂ ਦੇ ਰਿਕਾਰਡ ਤੋੜਦੇ ਹੋਏ ਤਿਲਕ ਨਗਰ ਹਲਕਾ ਆਮ ਆਦਮੀ ਪਾਰਟੀ ਤੋਂ ਬੇਹਿਸਾਬ ਸ਼ਾਨਦਾਰ ਮਾਰਜਨ ਨਾਲ ਜਿੱਤ ਦੇਣ ਜਾ ਰਿਹਾ ਹੈ।
ਕੀ ਲੱਗਦਾ, ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਹੋਊਗੀ?
ਬਿਲਕੁਲ, ਪਿਛਲੀ ਵਾਰ ਨਾਲ ਸ਼ਾਨਦਾਰ ਮੈਂਡੇਟ ਨਾਲ, ਚੰਗੇ ਬਹੁਮਤ ਨਾਲ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਬਣਨ ਜਾ ਰਹੇ ਨੇ।
ਉਧਰ ਮਾਛੀਵਾੜਾ ਸਾਹਿਬ ਦੇ ਚਰਨ ਕਮਲ ਚੌਂਕ ਨੇੜੇ ਸਥਿਤ ਇੱਕ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਗੁਰੂਦੇਵ, ਜਿਸ ਦੀ ਉਮਰ ਬੱਤੀ ਸਾਲ ਸੀ, ਫਾਹਾ ਲੈ ਕੇ ਉਸਨੇ ਆਤਮ ਹੱਤਿਆ ਕਰ ਲਈ। ਮ੍ਰਿਤਕ ਦੀ ਪਤਨੀ ਦਾ ਕਹਿਣਾ ਹੈ ਕਿ ਉਸ ਦੇ ਪਤੀ ਗੁਰੂਦੇਵ ਕਿੱਤੇ ਵਜੋਂ ਕੱਪੜੇ ਪ੍ਰੈਸ ਕਰਨ ਦਾ ਕੰਮ ਕਰਦਾ ਸੀ ਅਤੇ ਉਸਨੇ ਕਰਜ਼ਾ ਲਿਆ ਹੋਇਆ ਸੀ। ਕਿਸ਼ਤਾਂ ਨਾ ਮੋੜਨ ਤੋਂ ਅਸਮਰਥ ਹੋਣ ਕਰਕੇ ਉਸਨੇ ਇਹ ਖੌਫਨਾਕ ਕਦਮ ਚੁੱਕਿਆ। ਪਤਨੀ ਦੇ ਅਨੁਸਾਰ ਉਹ ਆਪਣੇ ਕਮਰੇ ਦੇ ਵਿੱਚ ਆਇਆ, ਜਿਸ ਨੇ ਉਸ ਨੂੰ ਆਪਣੇ ਬੱਚਿਆਂ ਸਮੇਤ ਬਾਹਰ ਕੱਢ ਦਿੱਤਾ ਅਤੇ ਖੁਦ ਨੂੰ ਕੁੰਡੀ ਲਗਾ ਲਈ। ਤੇ ਕੁਝ ਸਮੇਂ ਜਦੋਂ ਉਸ ਨੇ ਦਰਵਾਜ਼ਾ ਨਾ ਖੋਲ੍ਹਿਆ ਤਾਂ ਭਰਾ ਨੇ ਦਰਵਾਜ਼ਾ ਤੋੜ ਦਿੱਤਾ ਤੇ ਜਦੋਂ ਅੰਦਰਲਾ ਦ੍ਰਿਸ਼ ਦੇਖਿਆ ਤਾਂ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਗੁਰੂਦੇਵ ਨੇ ਛੱਤ ਦੇ ਵਿੱਚ ਲੱਗੀ ਕੁੰਡੀ ਦੇ ਨਾਲ ਕੱਪੜੇ ਬੰਨ੍ਹ ਕੇ ਗਲ ਫਾਹਾ ਲੈ ਲਿਆ ਅਤੇ ਆਤਮ ਹੱਤਿਆ ਕਰ ਲਈ, ਜਿਸ ਦੇ ਨਾਲ ਉਸ ਦੀ ਲਾਸ਼ ਲਟਕਦੀ ਦੇਖੀ ਗਈ। ਪਰਿਵਾਰਕ ਮੈਂਬਰਾਂ ਨੇ ਜਲਦ ਹੀ ਉਸ ਨੂੰ ਹੇਠਾਂ ਉਤਾਰਿਆ, ਪਰ ਉਦੋਂ ਤੱਕ ਉਸ ਦੀ ਮੌਤ ਹੋ ਚੁੱਕੀ ਸੀ। ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ ਮੁਖੀ ਪਵਿੱਤਰ ਸਿੰਘ ਮੌਕੇ ਤੇ ਪਹੁੰਚਦੇ ਨੇ ਅਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਆਤਮ ਹੱਤਿਆ ਦਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਕਾਰਨ ਕੀ ਰਹਿਣ ਵਾਲੇ ਨੇ ਸਪਸ਼ਟ ਜਿਹੜੇ ਹੋਣੇ ਹਲੇ ਬਾਕੀ ਨੇ। ਉਹਨਾਂ ਨੇ ਕਿਹਾ ਕਿ ਮ੍ਰਿਤਕ ਦੇ ਆਸ-ਪਾਸ ਕੋਈ ਵੀ ਸੁਸਾਈਡ ਨੋਟ ਵੀ ਜਿਹੜਾ ਉਹ ਨਹੀਂ ਮਿਲਿਆ, ਜਿਸ ਤੋਂ ਆਤਮ ਹੱਤਿਆ ਦੇ ਕਾਰਨਾਂ ਦਾ ਪਤਾ ਲੱਗ ਸਕਦਾ ਸੀ। ਤਾਂ ਪੁਲਿਸ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭਿਜਵਾ ਦਿੱਤਾ ਗਿਆ ਹੈ। ਮ੍ਰਿਤਕ ਆਪਣੇ ਪਿੱਛੇ ਜੇਕਰ ਗੱਲ ਕਰ ਲਈ ਜਾਵੇ ਤਾਂ ਪਤਨੀ ਅਤੇ ਉਸ ਤੋਂ ਇਲਾਵਾ ਇੱਕ ਛੋਟਾ ਬੱਚਾ ਛੱਡ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ।
ਕਿਸ਼ਤਾਂ ਤੇ ਪੈਸੇ ਲਿੱਤੇ ਸੀਗੇ, ਉਹਨਾਂ ਨੇ ਪੈਸੇ ਦਿੱਤੇ ਨਹੀਂਗੇ, ਤਿੰਨ ਚਾਰ ਦਿਨ ਹੋ ਗਏ ਸੀਗੇ। ਉਹਨਾਂ ਨੇ ਕਿਹਾ ਕੱਲ ਲੈ ਜਾ, ਪਰਸੋਂ ਲੈ ਜਾ। ਉਹ ਕਹਿੰਦਾ ਮੈਨੂੰ ਫੋਨ ਚਾਹੀਦਾ ਆ, ਫੋਨ ਦੇ।
ਆਪ ਕਿਆ ਲੱਗਤੇ ਹੋ ਉਨਕੇ?
ਮੈਂ ਮੇਰਾ ਘਰ ਵਾਲਾ ਆ।
ਅੱਛਾ, ਆਪ।
ਕਿਹਦੇ ਕੋਲੋਂ ਪੈਸੇ ਲਿੱਤੇ ਹੋਏ ਸੀ ਕਿਸ਼ਤਾਂ?
ਉਹ ਆਸ਼ੂ ਵੀਰੇ ਤੋਂ, ਅਸ਼ੋਕ ਵਾਲਾ। ਉਹ ਫੋਨ ਲੈ ਗਏ, ਉਹਨਾਂ ਦੀ ਗੱਲ 'ਚ ਹੀ ਲੜਨ ਲੱਗ ਗਏ। ਮੈਨੂੰ ਕਹਿੰਦੇ ਮੈਂ ਮਰ ਜਾਣਾ, ਉਹਨੇ ਮੇਰਾ ਫੋਨ ਲੈ ਲਿਆ।
कितने बच्चे हैं आपके?
ਇੱਕ ਹੀ ਕੁੜੀ ਆ, ਇੱਕ ਹੀ ਕੁੜੀ ਆ, ਅੰਕਲ।
ਕਿੰਨੇ ਪੈਸੇ ਕਿੰਨੇ ਲਿੱਤੇ ਹੋਏ ਸੀਗੇ?
उसको लेके गए कहीं आप डॉक्टर के पास? आपको है क्या क्या खाया उसने, क्या खाया?
ਨਹੀਂ, ਸ਼ਰਾਬ ਪੀਤੀ ਸੀ ਬਸ।
ਸੁਸਾਈਡ ਕੈਸੇ ਕੀਆ ਉਨਹੋਂਨੇ?
ਸਾਨੂੰ ਬਾਹਰ ਕੱਢ ਦਿੱਤਾ। ਮੈਨੂੰ ਕਹਿੰਦੇ ਮਰਨਾ ਹੈ। ਮੈਂ ਮੈਂ ਕਿਹਾ ਵੀ ਪਹਿਲਾਂ ਵੀ ਏਦਾਂ ਕਰ ਚੁੱਕੇ ਨੇ, ਨਹੀਂ ਕੁਝ ਕਰਨਾ ਹੋਣਾ। ਮੇਰੇ ਨਾਲ ਕਈ ਵਾਰੀ ਲੜਾਈ ਹੋਈ ਹੈ, ਦਰਵਾਜ਼ਾ ਖੋਲ ਦਿੰਦੇ ਸੀਗੇ। ਮੈਨੂੰ ਨਹੀਂ ਪਤਾ ਸੀ ਐਵੇਂ ਕਰ ਲੈਣਾ। ਮੈਂ ਇਹਨਾਂ ਨੂੰ ਬੁਲਾਇਆ, ਫਿਰ ਉਹ ਦਰਵਾਜ਼ਾ ਖੋਲਿਆ ਨਹੀਂ, ਫਿਰ ਮੈਂ ਦਰਵਾਜ਼ਾ ਤੋੜਿਆ ਤਾਂ ਦੇਖਿਆ ਤਾਂ ਉੱਪਰ ਲਟਕੇ ਪਏ ਸੀ।
ਹਾਂਜੀ, ਸਾਨੂੰ ਇਤਲਾਹ ਮਿਲੀ ਆ ਵੀ ਇਹ ਪ੍ਰਵਾਸੀ ਆ ਗੁਰੂਦੇਵ, ਵੀ ਇਹਨੇ ਖੁਦਕੁਸ਼ੀ ਕਰ ਲਈ ਤੇ ਅਹ, ਕੱਪੜੇ ਨਾਲ ਆਪਣੇ ਕਮਰੇ ਨੂੰ ਗੇਟ ਬੰਦ ਕਰ ਲਿਆ ਸੀ ਕਮਰੇ ਦਾ। ਤੇ ਹੁਣ ਅਸੀਂ ਪਹੁੰਚੇ ਹਾਂ, ਲਾਸ਼ ਬੈੱਡ ਤੇ ਵੀ ਆ, ਮਾਤਾ ਜੀ ਪ੍ਰੈਜ਼ੈਂਟ ਆ ਇੱਥੇ ਤੇ ਬ੍ਰਦਰ ਆ।
ਸੁਸਾਈਡ ਦਾ ਇਹਦੇ ਅਹ, ਗਲ ਫਾਹਾ ਲੈ ਕੇ ਕੀਤੀ ਜੀ ਕੀਤੀ?
ਜੀ ਜੀ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕਰੀਬ ਅੱਧੇ ਪੌਣੇ ਘੰਟੇ ਦੀ ਪਹਿਲਾਂ ਦੀ ਹੋ ਗਈ, ਸਾਨੂੰ ਪੰਦਰਾਂ ਕੁ ਮਿੰਟ ਹੋਏ ਨੇ ਹੁਣ ਆਏ ਨੂੰ, ਅਸੀਂ ਨਾਲ ਮੌਕੇ ਤੇ ਹੀ ਆ ਗਏ ਉਹਦੇ ਤੁਰੰਤ।
ਸੁਸਾਈਡ ਦੇ ਕਾਰਨ ਦਾ ਕੁਝ ਪਤਾ ਲੱਗਿਆ ਜੀ?
ਅਜੇ ਤਾਂ ਕੁਛ ਨਹੀਂ, ਕੋਈ ਸਟੇਟਮੈਂਟ ਨਹੀਂ ਆਈ ਸਾਨੂੰ ਦਿੱਤੀ ਜੀ। ਫਿਲਹਾਲ ਤਾਂ ਹੁਣ ਡੈੱਡ ਬੋਡੀ ਅਸੀਂ ਹਸਪੀਟਲ ਚ ਰਖਾਵਾਂਗੇ।
ਜਾਂ ਪਰਿਵਾਰ ਕਹਿੰਦੇ ਵੀ ਤਾਂ ਕਰਜ਼ਾ ਕੁਰਜ਼ਾ ਸੀਗਾ ਕੋਈ ਐਸੀ ਗੱਲ?
ਅਜੇ ਤਾਂ ਕੁਝ ਦੱਸਿਆ ਨਹੀਂ, ਸਟੇਟਮੈਂਟ ਜੋ ਲਿਖਾਂਗੇ ਉਹਦੇ ਆਧਾਰ ਤੇ ਅੱਗੇ ਅਸੀਂ ਫਰਦਰ ਤਫਤੀਸ਼ ਪੜਤਾਲ ਕਰਾਂਗੇ।
ਕੋਈ ਕੋਈ ਸੁਸਾਈਡ ਨੋਟ ਮਿਲਿਆ ਜੀ ਕੋਈ?
ਜੀ ਨਹੀਂ।
ਪਿਛਲੇ ਦਿਨੀ ਕੇਂਦਰ ਸਰਕਾਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਉੱਤੇ ਕੀਤੀਆਂ ਗਈਆਂ ਗਲਤ ਟਿੱਪਣੀਆਂ ਦੇ ਵਿਰੋਧ ਵਿੱਚ ਕਾਂਗਰਸ ਦੇ ਵੱਲੋਂ ਦੇਸ਼ ਭਰ 'ਚ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਉਸ ਦੇ ਚੱਲਦੇ ਹੀ ਪਾਤੜਾਂ ਸ਼ਹਿਰ ਦੇ ਵਿੱਚ ਵੀ ਭਗਤ ਸਿੰਘ ਚੌਂਕ ਦੇ ਵਿੱਚ ਹਲਕਾ ਸ਼ਤਰਾਣਾ ਕਾਂਗਰਸ ਦੇ ਇੰਚਾਰਜ ਦਰਬਾਰਾ ਸਿੰਘ ਬੰਨਾਵਾਲਾ ਦੀ ਅਗਵਾਈ ਦੇ ਵਿੱਚ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ। ਅਨਾਜ ਮੰਡੀ ਤੋਂ ਭਗਤ ਸਿੰਘ ਚੌਂਕ ਤੱਕ ਭਾਜਪਾ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਅਮਿਤ ਸ਼ਾਹ ਦੇ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ। ਦਰਬਾਰਾ ਸਿੰਘ ਬੰਨਵਾਲਾ ਨੇ ਕਿਹਾ ਹੈ ਕਿ ਅਮਿਤ ਸ਼ਾਹ ਦੇ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਵਿਰੁੱਧ ਵਰਤੀ ਗਈ ਭੱਦੀ ਸ਼ਬਦਾਵਲੀ ਦੇ ਵਿਰੋਧ ਵਿੱਚ ਪੰਜਾਬ ਭਰ ਦੇ ਵਿੱਚ ਭਾਜਪਾ ਅਤੇ ਅਮਿਤ ਸ਼ਾਹ ਦਾ ਖਾਸ ਤੌਰ ਤੇ ਵਿਰੋਧ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਬੰਨਾਵਾਲਾ ਨੇ ਵੀ ਕਿਹਾ ਹੈ ਕਿ ਦਿੱਲੀ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਸਾਰੇ ਉਮੀਦਵਾਰਾਂ ਨੂੰ ਭਾਰੀ ਜਿੱਤ ਮਿਲੇਗੀ ਅਤੇ ਭਾਜਪਾ ਦੇ ਸਾਰੇ ਉਮੀਦਵਾਰਾਂ ਨੂੰ ਕਰਾਰੀ ਹਾਰ ਦਾ ਸਾਹਮਣਾ ਜਿਹੜਾ ਉਹ ਕਰਨਾ ਪਵੇਗਾ।
ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਕਵਰ ਕਰਨ ਲਈ ਇੱਥੇ ਆਏ ਹੋ।
ਆਵਾਜ਼ ਬਣੇ। ਇਸ ਲਈ ਜਿਹੜੀ ਇਹ ਮੁਹਿੰਮ ਕਾਂਗਰਸ ਪਾਰਟੀ ਨੇ ਚਲਾਈ ਹੈ,
ਤੁਹਾਡਾ ਸਾਰਾ ਮੀਡੀਆ, ਮੇਰੇ ਮੀਡੀਆ ਦੇ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਰਾਹੁਲ ਗਾਂਧੀ ਜੀ ਨੇ ਜੋ ਮੁਹਿੰਮ ਚਲਾਈ ਹੈ, ਉਹ ਤੁਹਾਡੇ ਸਾਰਿਆਂ ਵਾਸਤੇ ਹੈ, ਕੋਈ ਇਕੱਲੇ ਵਾਸਤੇ ਨਹੀਂ।
ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਹੈ, ਇਹ ਰਾਸ਼ਟਰੀ ਪੱਧਰ ਤੇ ਸਾਡੀ ਜਿਹੜੀ ਪਾਰਟੀ ਹੈ ਕਾਂਗਰਸ ਪਾਰਟੀ, ਉਹਦੇ ਵੱਲੋਂ ਰਾਸ਼ਟਰੀ ਪੱਧਰ ਤੇ ਇੱਕ
ਵੀ ਸਭ ਜੇਕਰ ਇਸ ਤਰ੍ਹਾਂ ਨਾ ਕੀਤਾ ਗਿਆ
ਪ੍ਰੋਗਰਾਮ ਜਿਹੜਾ ਮੁਹਿੰਮ ਚਲਾਈ ਗਈ ਹੈ, ਜਿਹੜੀ ਸ੍ਰੀ ਅਮਿਤ ਸ਼ਾਹ ਨੇ ਲੋਕ ਸਭਾ ਦੇ ਵਿੱਚ ਸਾਡੇ ਰਹਿਬਰ ਡਾਕਟਰ ਭੀਮ ਰਾਓ ਅੰਬੇਡਕਰ ਜੀ ਬਾਰੇ ਭੱਦੀਆਂ ਟਿੱਪਣੀਆਂ ਕੀਤੀਆਂ ਸੀ, ਉਹਨਾਂ ਟਿੱਪਣੀਆਂ ਦੇ ਵਿਰੁੱਧ ਰੋਸ ਪ੍ਰਗਟਾਵਾ ਕਰਨ ਦੇ ਲਈ ਕਾਂਗਰਸ ਪਾਰਟੀ ਦੇਸ਼ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੀ ਹੈ।
ਤਾਂ ਸੰਵਿਧਾਨ ਨਾਲ ਛੇੜਖਾਨੀ ਹੋ ਸਕਦੀ ਹੈ। ਇਸ ਲਈ ਸਾਥੀਓ, ਸਰਦਾਰ ਦਰਬਾਰਾ ਸਿੰਘ ਤੇ ਆਨਾ ਮੈਂ ਬਹੁਤ ਹੀ ਨੇਕ ਸੁਭਾਅ ਦੇ ਮਾਲਕ ਨੇ, ਇਹਨਾਂ ਦੇ ਹੱਥ ਮਜ਼ਬੂਤ ਕਰੋ ਤਾਂ ਕਿ ਆਪਾਂ ਬੀਜੇਪੀ ਦਾ, ਅਮਿਤ ਸ਼ਾਹ ਦਾ ਜੋ ਧੱਕੇਸ਼ਾਹੀ ਕਰ ਰਿਹਾ, ਉਹਦਾ ਡਟ ਕੇ ਮੁਕਾਬਲਾ ਕਰ ਸਕੀਏ।
ਉਹਦੇ ਹਿੱਸੇ ਵਜੋਂ ਹਲਕਾ ਸ਼ੁਤਰਾਣਾ ਦੇ ਵਿੱਚ ਅੱਜ ਇਹ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ। ਤੁਸੀਂ ਜਾਣਦੇ ਹੋ ਕਿ ਡਾਕਟਰ ਬੀ ਆਰ ਅੰਬੇਡਕਰ ਜੀ ਨੇ ਗਰੀਬ ਵਰਗ ਦੇ ਲਈ, ਮਜ਼ਲੂਮਾਂ ਦੇ ਲਈ, ਕਿਸਾਨਾਂ ਦੇ ਲਈ, ਔਰਤਾਂ ਦੇ ਲਈ ਕਿੰਨੇ ਵੱਡੇ ਕੰਮ ਕੀਤੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਆ ਸਰਦਾਰ ਸਿਆਲਾ ਸਿੰਘ ਦਾ। ਹੁਣ ਮੈਂ ਬੀਬੀਆਂ ਨੂੰ ਬੇਨਤੀ ਕਰਦਾ, ਭਾਈ ਬੋਲਣਾ ਚਾਹੁੰਦੇ
ਸਾਨੂੰ ਸੰਵਿਧਾਨ ਜਿਹੜਾ ਹੈ ਉਹਦੀ ਰਚਨਾ ਕਰਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਡਾਕਟਰ ਭੀਮ ਰਾਓ ਅੰਬੇਡਕਰ ਦਾ ਸੀ।
ਬੀਬੀਆਂ ਨੂੰ ਕਹੇ ਭਾਈ
ਗਰੀਬ ਵਰਗ ਨੂੰ ਖਾਸ ਤੌਰ ਤੇ ਵੋਟ ਦਾ ਅਧਿਕਾਰ ਦੇਣਾ, ਖਾਣ ਪੀਣ ਦਾ ਅਧਿਕਾਰ ਦੇਣਾ, ਐਜੂਕੇਸ਼ਨ ਦਾ ਅਧਿਕਾਰ ਦੇਣਾ ਡਾਕਟਰ ਅੰਬੇਡਕਰ ਅੰਬੇਡਕਰ ਜੀ ਦੇ ਵੱਡੇ ਜਿਹੜੇ ਕਦਮ ਸੀ, ਜਿਨ੍ਹਾਂ ਨੂੰ ਸੰਵਿਧਾਨਕ ਮਾਨਤਾ ਪ੍ਰਾਪਤ ਕੀ ਦਿੱਤੀ ਉਹਨਾਂ ਨੇ ਪ੍ਰਾਪਤ ਕੀਤੀ।
ਹੁਣ ਮੈਂ ਬੇਨਤੀ ਕਰਦਾ ਸਾਡੇ ਬਲਾਕ ਦੇ ਪ੍ਰਧਾਨ ਸਰਦਾਰ ਗੁਰਦੀਪ ਸਿੰਘ
ਸੋ ਇਹਨਾਂ ਸਾਰੀਆਂ ਗੱਲਾਂ ਨੂੰ ਪ੍ਰੋਟੈਕਟ ਕਰਨ ਦੇ ਲਈ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਸਰਕਾਰ, ਮੋਦੀ ਸਰਕਾਰ ਪਿਛਲੇ ਦਸ ਸਾਲਾਂ ਤੋਂ ਇਹਨਾਂ ਲੋਕਤੰਤਰੀ ਸੰਸਥਾਵਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਲੋਕਾਂ ਦੇ ਅਧਿਕਾਰਾਂ ਤੇ ਡਾਕੇ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ, ਭਾਰਤੀ ਸੰਵਿਧਾਨ ਦੇ ਵਿੱਚ ਜਿਹੜੀ ਰਿਜ਼ਰਵੇਸ਼ਨ ਆ ਗਰੀਬ ਵਰਗ ਨੂੰ ਦਿੱਤੀ ਗਈ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਉਹਦੇ ਵਿਰੋਧ ਦੇ ਵਿੱਚ ਭਾਰਤੀ ਸੰਵਿਧਾਨ ਨੂੰ ਬਚਾਉਣ ਦੇ ਲਈ ਜਿਹੜੀ ਹੈ ਇੱਕ ਰੋਸ ਪ੍ਰਦਰਸ਼ਨ ਲੜੀ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ।
ਬਹੁਤ ਹੀ ਸਤਿਕਾਰਯੋਗ ਅਤੇ ਹਲਕਾ ਸ਼ੁਤਰਾਣਾ ਦੇ ਇੰਚਾਰਜ ਸਰਦਾਰ ਦਰਬਾਰਾ ਸਿੰਘ ਜੀ, ਅੱਜ ਉਹਨਾਂ ਦੀ ਅਗਵਾਈ ਦੇ ਵਿੱਚ ਜੋ ਲੋਕ ਸਭਾ ਦੇ ਵਿੱਚ ਅਮਿਤ ਸ਼ਾਹ ਨੇ ਸਾਡੇ ਸੰਵਿਧਾਨ ਦੇ ਜਿਹੜੇ ਸਿਰਜਣਹਾਰ ਡਾਕਟਰ ਅੰਬੇਡਕਰ ਸਾਹਿਬ, ਉਹਨਾਂ ਦੇ ਖਿਲਾਫ ਜਿਹੜੀ ਭੱਦੀ ਸ਼ਬਦਾਵਲੀ ਬੋਲੀ ਸੀਗੀ, ਅੱਜ ਤਾਂ ਕਿਹਾ ਜਾ ਸਕਦਾ ਵੀ ਜਿਹੜਾ ਇਹ ਸ਼ਬਦਾਵਲੀ ਬੋਲੀ ਹੈ।
ਉਸੇ ਲੜੀ ਦੇ ਵਿੱਚ ਅੱਜ ਅਸੀਂ ਇਹ ਪ੍ਰੋਗਰਾਮ ਜਿਹੜਾ ਉਹ ਹਲਕਾ ਸ਼ੁਤਰਾਣਾ ਦੇ ਵਿੱਚ ਕਰ ਰਹੇ ਹਾਂ। ਜਿਹੜਾ ਇਹ ਰੋਸ ਪ੍ਰਦਰਸ਼ਨ ਕਰਾਂਗੇ, ਉੱਥੇ ਜਾ ਕੇ ਸਾਡਾ ਜਿਹੜਾ ਪ੍ਰੋਗਰਾਮ ਹੈ ਉੱਥੇ ਖਤਮ ਹੋਊ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।